ਭੈਣ ਜੀ, ਬਸ ਗਈ ਮੈਨੂੰ ਲੱਗਦਾ। ਚੱਲ ਇਹ ਤੋਂ ਤਾਂ ਛੁਟਕਾਰਾ ਮਿਲ ਗਿਆ। ਹੁਣ ਨਾ ਲਵਲੀ ਦੇ ਡੈਡੀ ਵੀ ਚਲ ਗਏ ਆ ਤੇ ਆਪਾਂ ਵੀ ਟਾਈਮ ਨਾ ਜ਼ਿਆਦਾ ਪਾਈਏ। ਉੱਠ ਸੰਦੀਪ, ਚੱਲ ਚੱਲੀਏ ਆਪਾਂ ਵੀ ਸ਼ਹਿਰ ਨੂੰ।
ਮੰਮੀ, ਮੇਰੀ ਗੱਲ ਸੁਣੋ, ਜੇ ਕਿਸੇ ਨੂੰ ਪਤਾ ਲੱਗ ਗਿਆ ਤੇ ਫੇਰ?
ਹਾਂ। ਚੁੱਪ ਕਰ, ਕਲਹਿਣੀ ਜ਼ਬਾਨ ਬੋਲਣ ਡਈ ਆ, ਕਿਸੇ ਨੂੰ ਪਤਾ ਲੱਗ ਗਿਆ। ਤੁਰ ਗਾ ਹੋ ਕੇ ਸੈਰ।
ਤੂੰ ਐਵੇਂ ਡਰਦੀ ਨਾ ਰਿਹਾ ਕਰ, ਚਲੋ ਸ਼ਹਿਰ ਚੱਲੀਏ।
ਰੁਪਿੰਦਰ ਕਿੱਥੇ ਚਲ ਗਏ ਸਰ ਜਣੇ? ਰੁਪਿੰਦਰ, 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 ਤੂੰ ਸ਼ਦੈਣੇ ਮੈਨੂੰ ਫੋਨ ਹੀ ਕਰ ਦਿੰਦੀ ਜੇ ਕੋਈ ਗੱਲ ਹੀ ਇਹੋ ਜਿਹੀ ਤੇ। ਓਏ ਆ ਤੂੰ ਕੀ ਕਰ ਲਿਆ ਵਾ? ਮੈਨੂੰ ਇੰਨਾ ਪਤਾ ਵਾ ਕਿ ਰੁਪਿੰਦਰ ਇਹ ਕੰਮ ਨਹੀਂ ਕਰ ਸਕਦੀ, ਇਹ ਪੱਕਾ ਇਹਨਾਂ ਦਾ ਹੀ ਕਸੂਰ ਆ ਘਰਦਿਆਂ ਦੇ ਵਿੱਚ। ਮਾਸੀ ਜੀ, ਮਾਸੀ ਜੀ, ਪਤਾ ਨਹੀਂ ਕਿੱਥੇ ਚਲ ਗਏ ਆ।
ਮਾਸਟਰ ਜੀ, ਕੋਈ ਵੀ ਨਹੀਂਗਾ ਘਰ ਹੈਗਾ। ਮੈਨੂੰ ਪੱਕਾ ਪਤਾ ਇਹਨਾਂ ਦਾ ਹੀ ਕੰਮ ਵਾ। ਰੁਪਿੰਦਰ ਤੇ ਇਹ ਕੰਮ ਕਰ ਹੀ ਨਹੀਂ ਸੀ ਸਕਦੀ। ਹੈਲੋ ਮੁਖਤਿਆਰ ਭਾਜੀ, ਉਹ ਰੁਪਿੰਦਰ ਨੂੰ ਕੁਛ ਹੋ ਗਿਆ ਜੇ ਇੱਥੇ। ਛੇਤੀ ਇੱਥੇ ਆਓ ਛੇਤੀ। ਤੇ ਆਹ ਘਰ ਦੇ ਘਰ ਹੈ ਨਹੀਂ, ਮੈਂ ਪੁਲਿਸ ਨੂੰ ਲੱਗਾ ਫੋਨ ਕਰਨ ਹੁਣੇ ਹੀ। ਛੇਤੀ ਆਓ ਇੱਥੇ ਛੇਤੀ। Hello, police station. Rupinder, Rupinder, ਜੇ ਕੋਈ ਇਹੋ ਜਿਹੀ ਗੱਲ ਸੀ ਤਾਂ ਤੂੰ ਮੈਨੂੰ ਦੱਸ ਦਿੰਦੀ। ਐਡਾ ਵੱਡਾ ਕਦਮ ਚੁੱਕ ਲਿਆ ਤੂੰ ਸ਼ਦੈਣੇ। ਮੈਂ ਤਾਂ ਤੇਰੇ ਵਾਸਤੇ ਸਾਰੇ ਕੰਮ ਕਰਦਾ ਫਿੰਡਿਆ ਹੈ ਵੀ ਮੇਰੀ ਭੈਣ ਸੁਖੀ ਰਹੂਗੀ। ਮੈਨੂੰ ਕੀ ਪਤਾ ਸੀ ਵੀ ਆਹ ਕੰਮ ਹੋ ਜਾਣਾ ਵਾ। ਪਰ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਇਹਨਾਂ ਨੂੰ ਤਾਂ ਮੈਂ ਇੱਕ ਵਾਰੀ ਸਬਕ ਸਿਖਾ ਕੇ ਹਟੂੰਗਾ ਹੁਣ, ਭਾਵੇਂ ਜੋ ਮਰਜ਼ੀ ਹੋ ਜੇ। ਐਡਾ ਵੱਡਾ ਕੰਮ ਕੀਤਾ ਤੇ।
ਡੈਡੀ ਨੂੰ ਫੋਨ ਲਾ ਦਿੰਦਾ, ਉਹਨੂੰ ਕਹਿਣਾ ਵੀ ਮੈਂ ਨਹਿਰ ਤੇ ਆ ਗਿਆ। ਡੈਡੀ ਜੀ, ਉਹ ਮੈਂ ਨਹਿਰ ਤੇ ਆ ਗਿਆ ਵਾਂ, ਉੱਥੇ ਆ ਜਿਓ ਤੁਸੀਂ। ਓਏ ਆਹੋ, ਮੈਂ ਗੁਰਦਾਸਪੁਰੋਂ ਫਿਰ ਉੱਥੋਂ ਲਿਫਟ ਲੈ ਲਈ ਸੀ। ਆਹੋ, ਮੁੰਡਾ ਟੱਕਰ ਗਿਆ ਇੱਥੋਂ ਤੱਕ। ਓਏ ਆਹੋ, ਚੱਲ ਨਾਲੇ ਪੈਂਡਾ ਬਾਜੂਗਾ। ਹਾਂਜੀ ਹਾਂਜੀ, ਇੱਥੇ ਆ ਜਾਓ। ਚਲੋ ਠੀਕ ਆ।
ਚੱਲ ਲਵਲੀ ਪੁੱਤ, ਮੈਂ ਨਾ ਨਹਿਰ ਤੇ ਆ ਜਾਨਾ, ਫਿਰ ਉੱਥੇ ਆ ਜੀ। ਹਾਂ, ਚਲੋ ਠੀਕ ਆ, ਚੰਗਾ। ਰਮਨ ਮੈਨੂੰ ਕਹਿੰਦੀ ਵੀ ਤੁਸੀਂ ਥੋੜਾ ਲੇਟ ਆਇਓ, ਇਹ ਕਹਿੰਦਾ ਮੈਂ ਨਹਿਰ ਤੇ ਆ ਜਾਨਾ ਵਾ, ਤੇ ਇੰਨਾ ਟਾਈਮ ਕਿੱਥੇ ਪਾਵਾਂਗੇ? ਚੱਲ ਇਹਨੂੰ ਕਹਿਣਾ ਵਾ ਵੀ ਬਹਿ ਕੇ ਤੇ ਪਕੌੜੇ ਪਕੌੜੇ ਖਾਈਏ, ਫਿਰ ਵੇਖ ਲੈਂਦੇ ਆ ਕੀ ਕਰਨਾ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਨੇ?
ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ ਵਧੀਆ। ਆਹ ਰੱਖ ਸਮਾਨ ਇਹਦੇ 'ਚ।
ਚੱਲੀਏ ਫਿਰ।
ਉਹ ਬਹਿ ਜਾ ਪੁੱਤ, ਨਾਲੇ ਪਕੌੜੇ ਖਾ ਲਈਏ, ਨਾਲੇ ਚਾਹ ਪੀ ਲਈਏ।
ਉਹ ਨਹੀਂ ਨਹੀਂ ਡੈਡੀ ਜੀ, ਚੱਲੀਏ ਗਾ।
ਉਹ ਮੇਰੀ ਗੱਲ ਸੁਣ, ਕਿੰਨੇ ਉਹ ਫੇਰ ਕੀ ਆ, ਦਸ ਮਿੰਟ ਬਹਿ ਜਾਂਦੇ ਆ, ਪਿਓ ਪੁੱਤ ਬਹਿ ਕੇ ਗੱਪਾਂ ਛੱਪਾਂ ਮਾਰ ਲੈਂਦੇ ਆ।
ਉਹ ਮੈਂ ਰਾਹ ਚੋਂ ਖਾ ਲਈ ਸੀ ਰੋਟੀ।
ਜਨਾਬ, ਪਤਾ ਇੱਥੇ ਹੋਇਆ ਕੀ ਆ ਵੈਸੇ?
ਯਾਰ ਪਤਾ ਤੇ ਮੈਨੂੰ ਵੀ ਨਹੀਂ, ਇੱਥੋਂ ਫੋਨ ਆਇਆ ਘਰੋਂ, ਜਾ ਕੇ ਆਪਾਂ ਵੇਖਦੇ, ਤਫਤੀਸ਼ ਕਰਦੇ ਆ।
ਹਾਂਜੀ।
ਗੁਰਕੀਰਤ ਤੇ ਇੱਥੇ ਤੇ ਕੋਈ ਗੱਲਬਾਤ ਨਹੀਂ ਲੱਗਣ ਦੀ ਯਾਰ। ਆਵਾਜ਼ ਮਾਰ ਭਲਾ ਘਰ ਵਾਲਿਆਂ ਨੂੰ, ਕਿੱਥੇ ਘਰ ਵਾਲੇ?
ਉਹ ਹੈਗਾ ਘਰ ਕੋਈ ਕਿ ਨਹੀਂ?
ਅੰਦਰੋਂ ਤੇ ਆਵਾਜ਼ ਨਹੀਂ ਆਉਂਦੀ ਯਾਰ, ਫੋਨ ਇੱਥੋਂ ਹੀ ਆਇਆ ਵਾ, ਪਤਾ ਨਹੀਂ ਕੋਈ ਘਰ ਹੈ ਕਿ ਨਹੀਂ ਹੈ।
ਸਤਿ ਸ਼੍ਰੀ ਅਕਾਲ ਜਨਾਬ। ਸਤਿ ਸ਼੍ਰੀ ਅਕਾਲ ਜਨਾਬ।
ਹਾਂਜੀ, ਸਤਿ ਸ਼੍ਰੀ ਅਕਾਲ। ਹਾਂ ਵੀ ਜਵਾਰਾ, ਫੋਨ ਤੂੰ ਕੀਤਾ ਸੀ?
ਹਾਂਜੀ, ਮੈਂ ਹੋ ਕੀਤਾ ਹੈ।
ਕੀ ਮਸਲਾ ਹੈ ਦੱਸੋ।
ਤੁਸੀਂ ਅੰਦਰ ਆਓ, ਮੈਂ ਤੁਹਾਨੂੰ ਸਾਰੀ ਗੱਲ ਦੱਸਣਾ। ਆ ਜਾਓ,
ਠੀਕ ਹੈ, ਚਲੋ।
ਆ ਜਾਓ ਜਨਾਬ। ਜਨਾਬ, ਇਹ ਮੇਰੀ ਭੈਣ ਜੇ। ਮੈਂ ਤੇ ਇਹਨਾਂ ਵਾਸਤੇ ਗੱਡੀ ਲੈ ਕੇ ਆਇਆ ਸੀਗਾ। ਆਹ ਵੇਖੋ, ਇਹਦੇ ਸਹੁਰਿਆਂ ਬੜਾ ਤੰਗ ਕੀਤਾ ਸੀ ਇਹਨੂੰ, ਤੇ ਮੈਂ ਆ ਕੇ ਵੇਖਿਆ ਤੇ ਇਹਦੇ ਵਿਚਾਰੀ ਹੈ ਹੀ ਨਹੀਂ। ਇਹਦੇ ਸਹੁਰਿਆਂ ਕੋਹ ਇਹਨੂੰ ਦੇਤਾ ਜੇ।
ਉਹ ਤੇ ਗੱਲ ਠੀਕ ਆ, ਤੇ ਘਰ ਵਾਲੇ ਕਿੱਥੇ ਆ ਬਈ?
ਜਨਾਬ, ਘਰ ਦਾ ਕੋਈ ਘਰ ਨਹੀਂ ਹੈਗਾ। ਮੈਂ ਤੇ ਗੱਡੀ ਦੇਣ ਆਇਆ ਸੀਗਾ ਇਹਨਾਂ ਨੂੰ, ਤੇ ਮੈਂ ਆ ਕੇ ਵੇਖਿਆ ਤੇ ਆਹ ਕੰਮ ਬਣ ਗਿਆ। ਸਿੱਧਾ ਤੁਹਾਨੂੰ ਹੀ ਫੋਨ ਕੀਤਾ ਮੈਂ।
ਜਦੋਂ ਘਰ ਵਾਲੇ ਘਰ ਹੈ ਨਹੀਂ, ਤੂੰ ਕਿੱਦਾਂ ਕਹਿ ਤਾ ਵੀ ਸਹੁਰਿਆਂ ਨੇ ਕੋਈ ਦਿੱਤਾ ਆ?
ਜਨਾਬ, ਸਾਨੂੰ ਉਹ ਪਹਿਲਾਂ ਬੜਾ ਤੰਗ ਪਰੇਸ਼ਾਨ ਕਰਦੇ ਹੁੰਦੇ ਸੀ। ਮੈਂ ਤੇ ਤੰਗ ਆ ਕੇ ਵੇਖੋ ਆਪਣੀ ਪੈਲੀ ਗਹਿਣੇ ਕਰਕੇ ਤੇ ਆ ਗੱਡੀ ਲੈ ਕੇ ਆਇਆ ਇਹਨਾਂ ਵਾਸਤੇ। ਅੱਜ ਪ੍ਰਾਹੁਣੇ ਨੇ ਵਾਪਸ ਆਉਣਾ ਸੀਗਾ, ਤੇ ਮੈਂ ਕਿਹਾ ਚੱਲ ਪਹਿਲਾਂ ਪਹਿਲਾਂ ਗੱਡੀ ਦੇ ਆਉਣਾ। ਮੈਨੂੰ ਕੀ ਪਤਾ ਸੀ ਵੀ ਮੈਨੂੰ ਆਹ ਕੁਛ ਵੇਖਣਾ ਪੈਣਾ ਅੱਗੇ ਜਾ ਕੇ।
ਚੱਲ ਬਾਹਰ ਸਾਡੇ ਨਾਲ ਉੱਥੇ ਬਾਹਰ, ਤੇ ਘਰ ਵਾਲੇ ਨੂੰ ਫੋਨ ਕਰੋ, ਜਿਹੜੇ ਜਿਹੜੇ ਮੈਂਬਰ ਘਰ ਦੇ ਹੈਗੇ ਆ ਸਾਰਿਆਂ ਨੂੰ ਇਕੱਠੇ ਕਰੋ, ਪਤਾ ਲੱਗਿਆ ਵੀ ਕਿਹੜਾ ਕਿ- ਕਿੰਨੇ ਕੀ ਕੀਤਾ ਵਾ। ਇੱਥੋਂ ਕੁਝ ਛੇੜਦਾ ਨਹੀਂ ਕਿਸੇ ਨੇ, ਕੁਝ ਵੀ ਛੇੜਦਾ ਨਹੀਂ ਹੈ।
ਠੀਕ ਹੈ ਜਨਾਬ।
ਚਲੋ ਬਾਹਰ। ਗੁਰਕੀਰਤ, ਇੱਕ ਫੋਟੋ ਖਿੱਚ ਲਾ, ਇੱਥੋਂ ਕੋਈ ਵੀ ਸਮਾਨ ਹਿੱਲਣਾ ਨਹੀਂ ਚਾਹੀਦਾ, ਕੋਈ ਵੀ ਸਬੂਤ ਸੱਜੇ ਖੱਬੇ ਨਹੀਂ ਹੋਣਾ ਚਾਹੀਦਾ। ਇੱਕ ਵਾਰੀ ਫੋਟੋ ਖਿੱਚ ਲਓ ਇਹਦੀ ਕਮਰੇ ਦੀ।
ਬੈਠੋ ਜਨਾਬ ਤੁਸੀਂ।
ਫੋਨ ਕਰ ਵੀ, ਫੋਨ ਕਰ ਅਹ, ਕੁੜੀ ਦੇ ਸਹੁਰਿਆਂ ਨੂੰ, ਪਤਾ ਲੱਗੇ ਵੀ ਕੀ ਗੱਲਬਾਤ ਆ। ਗੁਰਕੀਰਤ, ਫੋਟੋਆਂ ਖਿੱਚ ਲਈਆਂ ਤੂੰ?
ਹਾਂਜੀ ਜਨਾਬ, ਖਿੱਚ ਲਿਆ।
ਇਹਦਾ ਫੋਨ ਨਹੀਂ ਲੱਗਣ ਦਾ, ਨੰਬਰ ਲੈ ਤੇ ਫੋਨ ਲਾ ਤੂੰ ਆਪ।
ਜਨਾਬ, ਫੋਨ ਚੁੱਕਣ ਨਹੀਂ ਕੇ ਡਏ ਉਹ।
ਲੈ ਬਈ ਨੰਬਰ ਤੇ
ਕੋਈ ਗੱਲ ਨਹੀਂ, ਹੁਣੇ ਚੁੱਕਣਗੇ ਫੋਨ। ਲਾ ਲਾ ਨੰਬਰ ਵੀ।
ਆ ਭਾਜੀ ਲੈ ਲੈਣਾ।
ਜਨਾਬ ਆ ਚੁੱਕ ਲਿਆ ਜੀ।
ਹਾਂਜੀ, ਹੈਲੋ। ਹਾਂਜੀ ਭਾਜੀ, ਕਿੱਥੇ ਗਏ ਜੇ? ਮੁੰਡੇ ਨੂੰ ਬਾਅਦ ਚ ਲਿਆਓ, ਪਹਿਲਾਂ ਆਪਣੇ ਘਰ ਆ ਕੇ ਵੇਖੋ ਕੀ ਖਲਾਰਾ ਪਿਆ। ਹਾਂਜੀ, ਛੇਤੀ ਪਹੁੰਚੋ ਇੱਥੇ, ਛੇਤੀ ਪਹੁੰਚੋ। ਠੀਕ ਆ, ਆ ਜਾਓ।
ਵੇ ਜੋਬਨ, ਆ ਪੁਲਿਸ ਕਾਹਦੇ ਵਾਸਤੇ ਸੱਦੀ ਆ? ਕੀ ਗੱਲ ਆ, ਕੀ ਹੋਇਆ ਵਾ?
ਤੁਹਾਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ ਹੋਣਾ।
ਕਿਹੜੀ ਗੱਲ ਹੋਈ ਆ, ਦੱਸ।
ਭੈਣ ਮੇਰੀ ਨਾਲ ਏਡਾ ਵੱਡਾ ਤੁਸੀਂ ਕੰਮ ਕਰਤਾ, ਤੁਹਾਨੂੰ ਸ਼ਰਮ ਨਹੀਂ ਆਈ ਮਾਸਾ ਵੀ?
ਕਾਕਾ, ਤੂੰ ਚੁੱਪ ਕਰ ਜਾ, ਚੁੱਪ ਕਰ ਜਾ, ਅਸੀਂ ਬੈਠੇ ਅਸੀਂ ਗੱਲ ਕਰਾਂਗੇ, ਤੂੰ ਚੁੱਪ ਕਰ ਜਾ।
ਕਿਹੜਾ ਕੰਮ ਕਰਤਾ?
ਬੀਬੀ, ਤੁਸੀਂ ਦੱਸੋ ਕਿੱਥੋਂ ਆਉਂਦੀਆਂ ਅੱਜ? ਤੁਹਾਨੂੰ ਪਤਾ ਨਹੀਂ ਤੁਹਾਡੇ ਘਰ ਕੀ ਬਣਿਆ ਇੱਥੇ?
ਭਾਜੀ, ਅਸੀਂ ਤਾਂ ਸਵੇਰ ਦੇ ਸ਼ਹਿਰ ਗਈਆਂ ਤਿੰਨੇ ਜਾਣੀਆਂ, ਸਾਨੂੰ ਕੀ ਪਤਾ ਕੀ ਹੋਇਆ ਤੇ ਕੀ ਨਹੀਂ, ਸਾਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂਗਾ।
ਜੀ, ਅਸੀਂ ਤਾਂ ਘਰ ਦਾ ਸਮਾਨ ਲੈਣ ਗਈਆਂ ਹਾਂ, ਉੱਥੇ ਇਹਨਾਂ ਦੇ ਡੈਡੀ ਦਾ ਫੋਨ ਆ ਗਿਆ ਵੀ ਘਰ ਨੂੰ ਆਓ। ਅਸੀਂ ਸਮਾਨ ਉੱਥੇ ਹੀ ਰਹਿਣ ਤਾ ਤੇ ਘਰ ਆ ਗਈਆਂ। ਤੁਸੀਂ ਦੱਸੋ ਗੱਲ ਹੋਈ ਕੀ ਆ, ਸਾਨੂੰ ਵੀ ਪਤਾ ਲੱਗੇ।
ਚਲੋ, ਤੁਹਾਨੂੰ ਦੱਸਦੇ ਕੀ ਗੱਲ ਹੋਈ, ਚਲੋ ਅੰਦਰ ਆ ਜਾਓ। ਉਹ ਸਮਾਨ ਨੂੰ ਕੋਈ ਹੱਥ ਨਹੀਂ ਲਾਊਗਾ, ਜਿਹੜਾ ਸਮਾਨ ਜਿੱਥੇ ਪਿਆ ਉੱਦਾਂ ਪਿਆ ਰਹਿਣ ਦਿਓ।
ਹਾਏ, ਰੁਪਿੰਦਰ ਨੂੰ ਕੀ ਹੋ ਗਿਆ? ਰੁਪਿੰਦਰ, ਹਾਏ ਰੱਬਾ, ਜੋਬਨ ਕੀ ਕੀਤਾ ਤੂੰ ਰੁਪਿੰਦਰ ਨੂੰ?
ਰੁਪਿੰਦਰ!
ਮੈਂ ਤਾਂ ਚੰਗੀ ਭਲੀ ਛੱਡ ਕੇ ਗਈ ਸੀ।
ਭਾਬੀ।
ਵੇ ਜੋਬਨ, ਦੱਸ ਮੈਨੂੰ ਇਹਨੂੰ ਕੀ ਕੀਤਾ ਵਾ?
ਮੈਂ ਕੀਤਾ? ਤੁਹਾਨੂੰ ਨਾ ਲਾਉਂਦਿਆਂ ਵੀ ਨਹੀਂ ਸ਼ਰਮ ਆਉਂਦੀ? ਉਹ ਵਿਚਾਰੀ ਦਾ ਮਰੇ ਦਾ ਹੀ ਲਿਹਾਜ਼ ਕਰ ਲਓ ਮਾਸਾ।
ਵੇ ਸ਼ਰਮ ਸਾਨੂੰ ਆਉਣੀ ਚਾਹੀਦੀ ਕਿ ਤੈਨੂੰ ਆਉਣੀ ਚਾਹੀਦੀ? ਤੂੰ ਫਾਇਦਾ ਚੁੱਕਿਆ ਵੀ ਘਰ ਕੋਈ ਨਹੀਂ ਹੈਗਾ।
ਸਾਰਾ ਪਤਾ ਲੱਗ ਜਾਣਾ, ਸਾਰਾ ਪਤਾ ਲੱਗ ਜਾਣਾ ਵਾ। ਮੈਂ ਤੇ ਆਹ ਦੇਣ ਆਇਆ ਸੀ ਗੱਡੀ। ਆਹ ਫੜੋ ਗੱਡੀ ਆਪਣੀ, ਰੱਖ ਲਓ ਆਪਣੇ ਕੋਲ।
ਵੇ ਖੂਨ ਸਫੈਦ ਹੋ ਗਏ ਆ। ਤੇਰਾ ਇਰਾਦਾ ਸੀ ਭੈਣ ਨੂੰ ਕੋਈ ਚੀਜ਼ ਨਾ ਦੇਣੀ ਪਵੇ। ਨਖੱਤਿਆ, ਮੇਰਾ ਹੀ ਘਰ ਉਜਾੜਨ ਨੂੰ ਲੱਭਾ ਸੀ, ਮੇਰੇ ਪੁੱਤ ਦਾ ਘਰ ਉਜਾੜ ਕੇ ਰੱਖਤਾ ਵਾ। ਮੈਂ ਤੇ ਧੀ ਬਣਾ ਕੇ ਲੈ ਕੇ ਆਈ ਹਾਂ।
ਕੋਈ ਗੱਲ ਨਹੀਂ, ਸਾਰੀ ਗੱਲ ਦਾ ਪਤਾ ਲੱਗ ਜੂ।
ਭਾਜੀ, ਮੈਂ ਤਾਂ ਆਪਣੀ ਧੀ ਬਣਾ ਕੇ ਲੈ ਕੇ ਆਈ ਹਾਂ, ਮੈਨੂੰ ਕੀ ਪਤਾ ਕੀ ਬਣਿਆ ਵਾ। ਡੈਡੀ ਇਹਨਾਂ ਦੇ ਤਾਂ ਨਾ ਮੇਰੇ ਮੁੰਡੇ ਨੂੰ, ਲਵਲੀ ਨੂੰ ਲੈਣ ਗਏ ਆ। ਮੇਰੇ ਪੁੱਤ ਨੇ ਤਾਂ ਅੱਜ ਘਰ ਆਉਣਾ ਸੀ। ਜੋਬਨ ਸੱਚੀ ਗੱਲ ਦੱਸਣ ਨਹੀਂ ਡਿਆ ਵੀ ਕੀ ਭਾਣਾ ਵਰਤਿਆ ਵਾ। ਹਾਏ ਰੁਪਿੰਦਰ, ਤੂੰ ਇਹ ਕੀ ਕਰ ਗਈ ਸਾਡੇ ਨਾਲ?
ਉੱਥੇ ਚਲੋ ਬਾਹਰ ਬੀਬੀ, ਪਖੰਡ ਨਹੀਂ ਇੱਥੇ ਕਰਨੇ। ਸਾਰੇ ਜਣੇ ਚਲੋ ਬਾਹਰ, ਹੁਣੇ ਪਤਾ ਲੱਗ ਜੂ ਕਿੰਨੇ ਕੀ ਕੀਤਾ ਵਾ। ਉੱਥੇ ਤਾਂ ਗੂੰਗੇ ਵੀ ਬੋਲਦੇ ਆ। ਤੁਹਾਡਾ ਕਰਨਾ ਤੁਹਾਡਾ ਮੈਂ ਇਲਾਜ ਕੋਈ। ਹਾਂਜੀ, ਤੁਸੀਂ ਭੈਣ ਜੀ ਦੱਸੋ ਹੁਣ ਵੀ ਤੁਸੀਂ ਸਵੇਰ ਦੀਆਂ ਕਿੱਥੇ ਗਈਆਂ ਸੀ, ਕੀ ਗੱਲਬਾਤ ਆ, ਤੁਸੀਂ ਇੰਨਾ ਚਿਰ ਕਿੱਥੇ ਰਹੀਆਂ ਜੇ ਦੱਸੋ।
ਭਾਜੀ, ਅਸੀਂ ਤਾਂ ਸਵੇਰ ਦੀਆਂ ਸ਼ਹਿਰ ਗਈਆਂ ਸੀ ਤੇ ਇਹਨੂੰ ਕੁੜੀ ਨੂੰ ਵੀ ਕਿਹਾ ਵੀ ਸਾਡੇ ਨਾਲ ਹੀ ਚੱਲ, ਚੱਲ ਲੀੜਾ ਕੱਪੜਾ ਲਿਆਉਣ ਵਾਲਾ ਵਾ ਤੇ ਲੈ ਆਉਂਦੇ ਆ। ਇਹ ਕਹਿੰਦੀ ਸੀ ਵੀ ਨਹੀਂ, ਲਵਲੀ ਨੇ ਆਉਣਾ ਵਾ, ਤੁਸੀਂ ਮੰਮੀ ਹੋ ਆਓ, ਮੈਂ ਤੁਹਾਡੇ ਆਉਂਦਿਆਂ ਨੂੰ ਰੋਟੀ ਪਾਣੀ ਬਣਾਉਂਦੀ ਆ। ਮੈਨੂੰ ਕੀ ਪਤਾ ਸੀ ਮੇਰੇ ਆਉਂਦਿਆਂ ਨੂੰ ਇਹਦੇ ਭਰਾ ਨੇ ਹੋਰ ਹੀ ਚੰਦ ਚਾੜ ਦੇਣਾ ਵਾ।
ਇਹਨਾਂ ਦੀ ਗੱਲਬਾਤ ਸੁਣ ਲਈ ਹੈ, ਕਿੱਥੇ ਗਈਆਂ ਸੀ? ਤੂੰ ਕਾਕਾ ਦੱਸ, ਤੂੰ ਸਫਾਈ ਆਪਣੀ 'ਚ ਕੁਝ ਕਹਿਣਾ ਚਾਹੁੰਦਾ ਦੱਸ ਤੂੰ ਤੂੰ ਮੌਕੇ ਤੇ ਸੀਗਾ, ਦੱਸ ਗੱਲਬਾਤ ਸਾਰੀ ਕੀ ਗੱਲ ਆ।
ਜਨਾਬ, ਮੈਂ ਤੇ ਆਇਆ ਇੱਥੇ ਗੱਡੀ ਲੈ ਕੇ।
ਹਾਂ।
ਵਿਆਹ ਤੋਂ ਬਾਅਦ ਜਦੋਂ ਦਾ ਮੇਰੀ ਭੈਣ ਦਾ ਵਿਆਹ ਹੋਇਆ, ਪੰਜ ਛੇ ਮਹੀਨੇ ਹੋ ਗਏ ਆ, ਮੈਨੂੰ ਇਹੋ ਗੱਲ ਹੀ ਕਹੀ ਜਾਂਦੇ ਸੀ ਵੀ ਗੱਡੀ ਚਾਹੀਦੀ, ਗੱਡੀ ਚਾਹੀਦੀ। ਮੈਂ ਅੱਜ ਗੱਡੀ ਲੈ ਕੇ ਆਇਆ, ਬਾਹਰ ਲੱਗੀ, ਭਾਵੇਂ ਇਹਦੇ ਕਾਗਜ਼ ਚੈੱਕ ਕਰੋ। ਮੈਂ ਨਵੀਂ ਗੱਡੀ ਕਢਾਈ ਆ, ਪੈਲੀ ਆਪਣੀ ਗਹਿਣੀ ਦੇ ਕੇ ਫੇਰ ਤੇ ਹੁਣ ਮੈਂ ਲੈ ਕੇ ਆਇਆ, ਤੇ ਅੱਜ ਮੈਂ ਵੇਖਿਆ ਆ ਕੇ ਤੇ ਆਹ ਕੰਮ ਹੋ ਗਿਆ। ਮੈਨੂੰ ਕੀ ਪਤਾ ਕੀ ਗੱਲ ਹੋਈ ਕੀ ਨਹੀਂ ਇਹਨਾਂ ਦੇ ਵਿੱਚ।
ਵੇਖੋ ਜੀ, ਤੁਸੀਂ ਵੀ ਕਹਿੰਦੀਆਂ ਜੇ ਵੀ ਤੁਸੀਂ ਘਰ ਹੈ ਨਹੀਂ, ਤੇ ਕਾਕਾ ਵੀ ਕਹਿੰਦਿਆ ਵਾ ਵੀ ਮੈਂ ਵੀ ਘਰ ਹੈ ਨਹੀਂ, ਮੈਂ ਤੇ ਹੁਣੇ ਆਇਆ ਕਾਰ ਲੈ ਕੇ। ਦੋਵਾਂ ਤਰ੍ਹਾਂ ਦੀ ਤੁਹਾਡੀ ਗੱਲ ਸੁਣ ਲਈ ਆ। ਮੈਨੂੰ ਤੇ ਇਦਾਂ ਲੱਗਣ ਦਿਆ ਵੀ ਕੁੜੀ ਨੇ ਸੁਸਾਈਡ ਕਰ ਲਿਆ ਵਾ, ਤੇ ਤੁਸੀਂ ਵੇਖ ਲਓ ਹੁਣ ਕੀ ਕਰਨਾ ਆ।
ਜਨਾਬ, ਸਾਡੀ ਕੁੜੀ ਇਹ ਕੰਮ ਕਰ ਹੀ ਨਹੀਂ ਸਕਦੀ, ਉਹ ਇਹ ਕੰਮ ਨਹੀਂ ਕਰ ਸਕਦੀ। ਮੈਨੂੰ ਪੱਕਾ ਪਤਾ ਵੀ ਇਹਨਾਂ ਨੇ ਕੁਝ ਕੀਤਾ ਵਾ ਉਹਨੂੰ।
ਵੇ ਤੂੰ ਕੀ ਕਹਿਣ ਡਿਆ ਵਾ ਵੀ ਇਹ ਕੰਮ ਅਸੀਂ ਕੀਤਾ ਵਾ? ਚੱਲ ਮੇਰੇ ਨਾਲ ਸ਼ਹਿਰ, ਉੱਥੇ ਸਾਰਾ ਪਤਾ ਲੱਗ ਜਾਣਾ ਵੀ ਕਿਹੜੀ ਕਿਹੜੀ ਦੁਕਾਨ ਤੇ ਗਈਆਂ ਤੇ ਕਿਹੜਾ ਕਿਹੜਾ ਸਮਾਨ ਅਸੀਂ ਖਰੀਦਿਆ ਵਾ। ਵੇ ਮੈਂ ਤਾਂ ਚਾਵਾਂ ਨਾਲ ਸਮਾਨ ਖਰੀਦਣ ਡਈ ਵੀ ਮੇਰੇ ਪੁੱਤ ਨੇ ਛੁੱਟੀ ਆਉਣਾ ਵਾ। ਨਾਲੇ ਚੋਰ ਤੇ ਨਾਲੇ ਚਤਰ, ਨਾਲੇ ਮੇਰੇ ਘਰ ਨੂੰ ਸੰਨ ਲਾਤੀ ਆ ਤੇ ਨਾਲੇ ਗੱਲਾਂ ਕਰਨ ਡਿਆ ਵਾ। ਇਹ ਸਾਰਾ ਕਸੂਰ ਹੀ ਤੇਰਾ ਵਾ, ਤੇਰੇ ਹੱਡਾਂ ਚੋਂ ਕੱਢਣਾ ਸਾਰਾ ਕੰਮ ਇਹ।
ਰਮਨ, ਤੂੰ ਚੁੱਪ ਕਰ, ਸਾਰਾ ਕਸੂਰ ਹੀ ਇਹਦਾ ਹੈ ਜਿਹੜਾ ਇੰਨਾ ਬੋਲਣ ਡਿਆ ਨਾ, ਇਹੋ ਪੁਲਿਸ ਨੂੰ ਲੈ ਕੇ ਆਇਆ।
ਭੈਣ ਜੀ, ਮਗਰੋਂ ਤੇ ਸਾਰਾ ਕੰਮ ਕਰਤਾ, ਨਾਲੇ ਤੈਨੂੰ ਕੁਛ ਦੇਤਾ ਤੇ ਨਾਲੇ ਸੱਚਾ ਹੋ ਗਿਆ।
ਹੋਰ ਕੀ, ਅਸੀਂ ਇੰਨੇ ਚਾਵਾਂ ਨਾਲ ਵਿਆਹ ਕੇ ਲਿਆਏ ਹਾਂ, ਅਸੀਂ ਆਹ ਕੰਮ ਕਰਨਾ ਸੀ ਇਹਦੇ ਨਾਲ।
ਗੁਰਕੀਰਤ, ਚੱਲ ਅੰਦਰ ਬਈ, ਆ ਜਾ। ਗੁਰਕੀਰਤ, ਕੀ ਲੱਗਦਾ ਯਾਰ ਤੈਨੂੰ ਕੀ ਮਸਲਾ ਹੈ?
ਜਨਾਬ, ਮੇਰੇ ਹਿਸਾਬ ਨਾਲ ਤੇ ਇਹ ਮਾਮਲਾ ਬਹੁਤ ਉਲਝਿਆ ਪਿਆ ਵਾ, ਮੈਨੂੰ ਕੋਈ ਸਮਝ ਨਹੀਂ ਆਉਂਦੀ ਅਜੇ।
ਵੇਖੋ, ਉਹਨਾਂ ਦੋਵਾਂ ਦੇ ਪੱਖ ਸੁਣੇ ਆਪਾਂ ਤੇ ਹਾਲਾਤ ਦਾ ਜਾਇਜ਼ਾ ਵੀ ਲਿਆ ਵਾ।
ਹਾਂਜੀ।
ਮੈਨੂੰ ਤੇ ਲੱਗਣ ਦਿਆ ਵੀ ਕੁੜੀ ਨੇ ਸੁਸਾਈਡ ਕਰ ਲਿਆ ਵਾ।
ਜਨਾਬ, ਇਹ ਹੁਣ ਮੇਰੀ ਸਮਝ ਤੋਂ ਬਾਹਰ ਵਾ।
ਵੇਖੋ, ਭਰਾ ਉਹਦਾ ਕਹਿਣ ਦਿਆ ਵਾ ਵੀ ਮੈਂ ਤੇ ਪੈਸੇ ਪੈਲੀ ਵੇਚ ਕੇ ਤੇ ਗੱਡੀ ਲੈ ਕੇ ਆਇਆ ਵਾਂ, ਤੇ ਸਹੁਰੇ ਇਹਦੇ ਘਰ ਹੈ ਨਹੀਂ ਆ, ਉਹ ਕਹਿੰਦੇ ਵੀ ਅਸੀਂ ਸ਼ਹਿਰ ਗਏ ਆ।
ਜੀ ਜਨਾਬ। ਹਾਂਜੀ।
ਤੇ ਜੋ ਵੀ ਹਾਲਾਤ ਆ ਨਾ, ਇਹ ਨੋਟ ਕਰ, ਤੇ ਆਪਾਂ ਇਹ ਤੋਂ ਬਾਅਦ ਜੇ ਕੋਈ ਸਬੂਤ ਦਿੰਦੇ ਆ, ਉਸ ਹਿਸਾਬ ਨਾਲ ਫਿਰ ਆਪਾਂ ਕਾਰਵਾਈ ਪਾਵਾਂਗੇ।
ਹਾਂਜੀ। ਹਾਂਜੀ।
ਤੇ ਜੋ ਵੀ ਹਾਲਾਤ ਵੇਖੇ ਆ, ਇਹ ਤੁਸੀਂ ਨੋਟ ਕਰੋ ਤੇ ਤੁਸੀਂ ਇਹਨੂੰ ਸੁਸਾਈਡ ਨੋਟ ਪਾ ਦਿਓ।
ਜੀ ਜਨਾਬ। ਜੀ। ਠੀਕ ਹੈ ਜੀ।
ਵੇਖੋ ਜੀ, ਇਹੀ ਹਾਲਾਤ ਦਾ ਜਾਇਜ਼ਾ ਲੈ ਲਿਆ ਵਾ। ਮੈਨੂੰ ਤਾਂ ਲੱਗਦਾ ਵਾ ਵੀ ਕੁੜੀ ਨੇ ਸੁਸਾਈਡ ਕੀਤਾ ਵਾ। ਤੇ ਅੱਗੋਂ
ਜਨਾਬ, ਕੁੜੀ ਇਹ ਕੰਮ ਕਰ ਹੀ ਨਹੀਂ ਸਕਦੀ।
ਕਾਕਾ, ਤੂੰ ਕਾਨੂੰਨ ਤੋਂ ਬਾਹਰ ਨਾ ਹੋ। ਜਿਹੜੀ ਅਸੀਂ ਇਨਵੈਸਟੀਗੇਸ਼ਨ ਕਰਨੇ ਆ, ਉਹ ਅਸੀਂ ਕਰਨੀ ਆ। ਬਾਕੀ ਤੁਸੀਂ ਇੱਕ ਦੂਜੇ ਦੇ ਕੇਸ ਕਰਨੇ ਆ, ਉਹ ਕਰੀ ਚੱਲੋ। ਤੁਸੀਂ ਹੁਣ ਇੱਕ ਦੂਜੇ ਦਾ ਨਾਂ ਲਾਉਣਾ ਬੰਦ ਕਰੋ ਤੇ ਜਾ ਕੇ ਕੁੜੀ ਨੂੰ ਸਾਂਭੋ, ਜਿਹੜਾ ਕੰਮ ਤੁਹਾਡੇ ਕਰਨ ਵਾਲਾ। ਹਾਂ ਵੀ ਕਾਕਾ, ਤੂੰ ਲਵਲੀ ਆ?
ਹਾਂਜੀ।
ਕਾਕਾ, ਇੱਕ ਗੱਲ ਮੇਰੇ ਧਿਆਨ ਨਾਲ ਸੁਣ ਲਾ, ਜੇ ਤੇਰਾ ਤੇ ਤੇਰੇ ਪਰਿਵਾਰ ਦਾ ਇਹ ਕੇਸ ਦੇ ਵਿੱਚ ਕੋਈ ਹੱਥ ਹੋਇਆ ਤੇ ਤੇਰੀ ਨੌਕਰੀ ਤੇਰੀ ਜਾਣੀ ਜਾਣੀ ਆ, ਤੇ ਤੈਨੂੰ ਛੱਡਣਾ ਨਹੀਂ ਆ ਤੈਨੂੰ ਮੈਂ।
ਗੁਰਕੀਰਤ, ਇੱਕ ਗੱਲ ਦਾ ਧਿਆਨ ਦਿੱਤਾ ਹੀ ਆ ਵੇ, ਮੁੰਡੇ ਨੇ ਨਵੀਂ ਕਾਰ ਲਿਆ ਕੇ ਦਿੱਤੀ ਇਹਨਾਂ ਨੂੰ।
ਹਾਂਜੀ।
ਮੈਨੂੰ ਲੱਗਣ ਦਿਆ ਵੀ ਯਾਰ ਮੁੰਡੇ ਦਾ ਕੋਈ ਕਸੂਰ ਨਹੀਂਗਾ।
ਜਨਾਬ, ਮੈਨੂੰ ਵੀ ਤੁਸੀਂ ਠੀਕ ਹੀ ਲੱਗਣ ਡੇ ਜੇ।
ਇਹ ਵੇਖੀ ਹੁਣ ਕੱਲ ਨੂੰ ਕੋਈ ਨਾ ਕੋਈ ਗੱਲ ਨਿਕਲਣੀ ਆ ਤੇ ਪਤਾ ਲੱਗੂਗਾ। ਚਲੋ ਕੋਈ ਨਹੀਂ, ਜੋ ਵੀ ਸਬੂਤ ਹੋਣਗੇ ਉਹਦੇ ਆਧਾਰ ਤੇ ਕਾਰਵਾਈ ਫਿਰ ਕਰਾਂਗੇ।
ਜੀ ਜਨਾਬ।
ਅਸੀਂ ਜੀ ਤੁਸੀਂ ਜਿਹੜਾ ਕੰਮ ਕੀਤਾ ਵਾ ਨਾ, ਤੁਹਾਨੂੰ ਵੇਖਿਓ ਜੀ ਦਾ ਪਾਪ ਲੱਗਣਾ ਵਾ, ਤੁਹਾਡੀ ਖਲਾਸੀ ਹੋਣੀ ਨਹੀਂ ਕਿਸੇ ਦੀ ਵੀ।
ਪਾਈ ਆ।
ਖੱਪ ਕਾਦੀ ਪਾਉਣੀ ਆ?
ਮੇਰੀ ਸੁਣ ਗੱਲ, ਅਸੀਂ ਨਹੀਂ ਕੁਝ ਵੀ ਕੀਤਾ। ਇਹ ਜੋ ਕੁਝ ਕੀਤਾ ਤੂੰ ਕੀਤਾ, ਤੂੰ ਪਹਿਲਾਂ ਕਰ।
ਅੱਛਾ, ਮੈਂ ਕੀਤਾ? ਕੋਈ ਗੱਲ ਨਹੀਂ, ਲੱਗ ਜੂਗਾ ਪਤਾ।
ਉਹ ਹੋਇਆ ਕੀ ਆ? ਮੁਲਾਜ਼ਮ ਕਿੱਧਰ ਆਏ ਸੀ?
ਇਹਦੀ ਨੀਂਦ ਮਾੜੀ ਹੋ ਗਈ ਨਖੱਤੇ ਦੀ, ਆਣ ਕੇ ਨਾ ਤਰਪਿੰਦਰ ਦੇ ਮੂੰਹ 'ਚ ਪਤਾ ਨਹੀਂ ਇਹਨੇ ਕੀ ਪਾਤਾ। ਅਸੀਂ ਤਾਂ ਤਿੰਨੇ ਜਾਣੀਆਂ ਸ਼ਹਿਰ ਗਈਆਂ ਹਾਂ, ਇਹ ਇਕੱਲਾ ਹੀ ਘਰ ਹੀ।
ਤੁਹਾਨੂੰ ਭਾਜੀ ਇੰਨੀ ਗੱਲ ਦਾ ਨਹੀਂ ਪਤਾ ਹੋਇਆ ਕੀ ਆ? ਕੁੜੀ ਨੂੰ ਮੁਕਾਤਾ ਭੈਣ ਮੇਰੀ ਨੂੰ ਇਹਨਾਂ ਨੇ। ਇੱਕ ਗੱਲ ਸਰ ਜਣੇ ਸੁਣ ਲਓ, ਉਹਨੂੰ ਜੇ ਕਿਸੇ ਨੇ ਹੁਣ ਹੱਥ ਲਾਇਆ ਨਾ ਤੇ ਫੇਰ ਵੇਖ ਲਿਓ, ਮੈਂ ਆਪੇ ਜਿਹੜਾ ਕੰਮ ਕਰਨਾ ਹੋਗਾ ਕਰ ਲੂੰਗਾ ਉਹਦਾ।
ਵੇ ਤੂੰ ਕਿੱਦਾਂ ਕਰ ਲੇਗਾ? ਤੇਰਾ ਨਹੀਂ ਕੋਈ ਹੱਕ ਬਣਦਾ।
ਉਹ ਗੱਲ ਹੋਈ ਕੀ ਆ? ਗੱਲ ਦਾ ਤਾਂ ਪਤਾ ਲੱਗੇ।
ਮੈਂ ਪੁੱਤ ਗੱਲ ਕੀ ਹੋਣੀ ਆ, ਇਹ ਹੁਣ ਖੱਤਾ ਆਇਆ ਸਾਡੇ ਮਗਰੋਂ। ਮੈਂ ਤੇ ਸ਼ਹਿਰ ਗਈ ਆ, ਪਤਾ ਨਹੀਂ ਰੁਪਿੰਦਰ ਦੇ ਮੂੰਹ 'ਚ ਕੀ ਪਾਤਾ ਵਾ। ਪੁੱਤ ਰੁਪਿੰਦਰ ਨਹੀਂ ਹੋ ਰਹੀ ਇਹ ਦੁਨੀਆ ਵਿੱਚ।
ਰੁਪਿੰਦਰ ਨਹੀਂ ਰਹੀ?
ਵੇ ਪਤਾ ਨਹੀਂ ਇਹਨੇ ਕੀ ਕਰਾ ਕਰਤਾ ਆ। ਸਾਡੇ ਘਰ ਤੇ ਉਹ ਹੀ ਜਦੋਂ ਇਹਨੇ ਵੇਖਿਆ ਸੀ ਇਹਨੂੰ।
ਸਾਰੀਆਂ ਚਲਾਕੀਆਂ ਆਪੇ ਹੀ ਕਰ ਲਈਆਂ ਉਹਨੇ, ਕੋਈ ਦੇਤਾ ਤੇ ਨਾਲ ਹੀ ਪੁਲਿਸ ਸੱਦ।